ਉਹਨਾਂ ਜੀ ਸਾਨੂੰ ਚੌਵੀ ਤਰੀਕ ਨੂੰ ਮੈਡੀਸਿਟੀ ਹਸਪਤਾਲ ਮੋਗਾ ਤੋਂ ਇੱਕ ਰਿਕਾਰਡ ਸ਼ੁਰੂ ਹੋਇਆ ਸ਼ਾਮ ਜੀ ਨੂੰ।
ਜੀ।
ਉਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਵੀ ਇੱਕ ਲੜਕੀ ਹੈ ਕਲਪਨਾ ਹੈ ਦਾ ਨਾਂ ਹੈ, ਵਾਸੀ ਸਮਾਲਸਰ ਹੈ, ਜਿਹਨੇ ਇੱਕ ਸਤਾਰਾਂ ਸਾਲ ਦੀ ਲੜਕੀ ਹੈ, ਜਿਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਜੀ।
ਜਿਹਦੇ ਵਿੱਚ ਅਸੀਂ ਇੰਸਪੈਕਟਰ ਕੁਲਵਿੰਦਰ ਕੌਰ ਆ ਜਿਹੜੀ police ਲਾਈਨ 'ਚ ਹਾਇਰ ਕਰਕੇ ਨਾਲ ਵੀ ਇਹ ਸੀ ਬਿੰਦਰਪਾਲ ਕੌਰ ਹਸਪੀਟਲ ਪਹੁੰਚੀਆਂ ਤੇ ਉਹਦੀ ਸਿਸਟਰ ਦੀ ਸਟੇਟਮੈਂਟ ਲਈ ਲਵਪ੍ਰੀਤ ਕੌਰ ਪਤਨੀ ਇਕਬਾਲ ਸਿੰਘ ਵਾਸੀ ਗੋਲੇ ਵਾਲਾ, ਉਹਨੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਅਸੀਂ ਆਤਮਾ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਸਮਾਲਸਰ ਦੇ ਖਿਲਾਫ ਤਿੰਨ ਸੌ ਛਿਹੱਤਰ ਤਿੰਨ ਪੰਜ ਛੇ ਪਾਸ ਦਾ ਮੁਕੱਦਮਾ ਦਰਜ ਕੀਤਾ ਹੈ।
ਜੀ। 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 ਜੀ।
ਮੁਕੱਦਮਾ ਨੰਬਰ ਬਿਆਲੀ ਹੈ।
ਮਾਨਸਰ ਦੇ ਵਿੱਚ ਕੀ ਮਸਲਾ ਸੀ ਸਰ?
ਉਹਨਾਂ ਜੀ ਸਾਨੂੰ ਚੌਵੀ ਤਰੀਕ ਨੂੰ ਮੈਡੀਸਿਟੀ ਹਸਪਤਾਲ ਮੋਗਾ ਤੋਂ ਇੱਕ ਰਿਕਾਰਡ ਸ਼ੁਰੂ ਹੋਇਆ ਸ਼ਾਮ ਜੀ ਨੂੰ।
ਜੀ।
ਉਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਵੀ ਇੱਕ ਲੜਕੀ ਹੈ ਕਲਪਨਾ ਹੈ ਦਾ ਨਾਂ ਹੈ, ਵਾਸੀ ਸਮਾਲਸਰ ਹੈ, ਜਿਹਨੇ ਇੱਕ ਸਤਾਰਾਂ ਸਾਲ ਦੀ ਲੜਕੀ ਹੈ, ਜਿਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਜੀ। ਜੀ।
ਜਿਹਦੇ ਵਿੱਚ ਅਸੀਂ ਇੰਸਪੈਕਟਰ ਕੁਲਵਿੰਦਰ ਕੌਰ ਆ ਜਿਹੜੀ police ਲਾਈਨ 'ਚ ਹਾਇਰ ਕਰਕੇ ਨਾਲ ਵੀ ਇਹ ਸੀ ਬਿੰਦਰਪਾਲ ਕੌਰ ਹਸਪੀਟਲ ਪਹੁੰਚੀਆਂ ਤੇ ਉਹਦੀ ਸਿਸਟਰ ਦੀ ਸਟੇਟਮੈਂਟ ਲਈ ਲਵਪ੍ਰੀਤ ਕੌਰ ਪਤਨੀ ਇਕਬਾਲ ਸਿੰਘ ਵਾਸੀ ਗੋਲੇ ਵਾਲਾ, ਉਹਨੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਅਸੀਂ ਆਤਮਾ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਸਮਾਲਸਰ ਦੇ ਖਿਲਾਫ ਤਿੰਨ ਸੌ ਛਿਹੱਤਰ ਤਿੰਨ ਪੰਜ ਛੇ ਪਾਸ ਦਾ ਮੁਕੱਦਮਾ ਦਰਜ ਕੀਤਾ ਹੈ।
ਜੀ। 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 ਜੀ।
ਮੁਕੱਦਮਾ ਨੰਬਰ ਬਿਆਲੀ ਹੈ। ਦੋਸ਼ੀ ਫਰਾਰ ਹੈ ਜੀ, ਅਰੈਸਟ ਕਰਨ ਲਈ ਰੇਡਾਂ ਕੀਤੀਆਂ ਜਾ ਰਹੀਆਂ।
ਜੀ, ਇਹ ਜਿਹੜਾ ਪਾਸਪੋਰਟ ਹੈ ਸਰ, ਇਹ ਕੁੜੀ ਦੀ ਉਮਰ ਘੱਟ ਸੀ ਅਠਾਰਾਂ ਸਾਲ?
ਉਮਰ ਦੀ ਕੁੜੀ ਦੀ ਉਮਰ ਸਤਾਰਾਂ ਸਾਲ ਉਮਰ ਸੀ ਇਸ ਕਰਕੇ ਲਾਇਆ ਗਿਆ।
ਜੀ। ਇਹ- ਇਹ- ਇਹ ਜਿਹੜੇ ਬੰਦੇ ਦੀ ਉਮਰ ਕਿੰਨੀ ਸਰ?
ਇਹਦੀ ਉਮਰ ਕਰੀਬ ਪੰਜਾਹ ਸਾਲ ਦੇ ਕਰੀਬ ਹੈ।
ਜੀ, ਤੇ ਔਰ ਗ੍ਰਿਫਤਾਰੀ ਬਾਕੀ ਸਰ?
ਹਾਂ, ਗ੍ਰਿਫਤਾਰੀ ਬਾਕੀ, ਰੇਡਾਂ ਕੀਤੀਆਂ ਜਾ ਰਹੀਆਂ ਨੇ।
ਜੀ।
ਜਲਦੀ ਕੋਸ਼ਿਸ਼ ਕਰਾਂਗੇ ਵੀ ਅਰੈਸਟ ਕਰਾਂਗੇ।
ਜੀ, ਧੰਨਵਾਦ।
ਉਹਨਾਂ ਜੀ ਸਾਨੂੰ ਚੌਵੀ ਤਰੀਕ ਨੂੰ ਮੈਡੀਸਿਟੀ ਹਸਪਤਾਲ ਮੋਗਾ ਤੋਂ ਇੱਕ ਰਿਕਾਰਡ ਸ਼ੁਰੂ ਹੋਇਆ ਸ਼ਾਮ ਜੀ ਨੂੰ।
ਜੀ।
ਉਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਵੀ ਇੱਕ ਲੜਕੀ ਹੈ ਕਲਪਨਾ ਹੈ ਦਾ ਨਾਂ ਹੈ, ਵਾਸੀ ਸਮਾਲਸਰ ਹੈ, ਜਿਹਨੇ ਇੱਕ ਸਤਾਰਾਂ ਸਾਲ ਦੀ ਲੜਕੀ ਹੈ, ਜਿਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਜੀ।
ਜਿਹਦੇ ਵਿੱਚ ਅਸੀਂ ਇੰਸਪੈਕਟਰ ਕੁਲਵਿੰਦਰ ਕੌਰ ਆ ਜਿਹੜੀ police ਲਾਈਨ 'ਚ ਹਾਇਰ ਕਰਕੇ ਨਾਲ ਵੀ ਇਹ ਸੀ ਬਿੰਦਰਪਾਲ ਕੌਰ ਹਸਪੀਟਲ ਪਹੁੰਚੀਆਂ ਤੇ ਉਹਦੀ ਸਿਸਟਰ ਦੀ ਸਟੇਟਮੈਂਟ ਲਈ ਲਵਪ੍ਰੀਤ ਕੌਰ ਪਤਨੀ ਇਕਬਾਲ ਸਿੰਘ ਵਾਸੀ ਗੋਲੇ ਵਾਲਾ, ਉਹਨੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਅਸੀਂ ਆਤਮਾ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਸਮਾਲਸਰ ਦੇ ਖਿਲਾਫ ਤਿੰਨ ਸੌ ਛਿਹੱਤਰ ਤਿੰਨ ਪੰਜ ਛੇ ਪਾਸ ਦਾ ਮੁਕੱਦਮਾ ਦਰਜ ਕੀਤਾ ਹੈ।
ਜੀ। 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 ਜੀ।
ਮੁਕੱਦਮਾ ਨੰਬਰ ਬਿਆਲੀ ਹੈ।
ਮਾਨਸਰ ਦੇ ਵਿੱਚ ਕੀ ਮਸਲਾ ਸੀ ਸਰ?
ਉਹਨਾਂ ਜੀ ਸਾਨੂੰ ਚੌਵੀ ਤਰੀਕ ਨੂੰ ਮੈਡੀਸਿਟੀ ਹਸਪਤਾਲ ਮੋਗਾ ਤੋਂ ਇੱਕ ਰਿਕਾਰਡ ਸ਼ੁਰੂ ਹੋਇਆ ਸ਼ਾਮ ਜੀ ਨੂੰ।
ਜੀ।
ਉਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਵੀ ਇੱਕ ਲੜਕੀ ਹੈ ਕਲਪਨਾ ਹੈ ਦਾ ਨਾਂ ਹੈ, ਵਾਸੀ ਸਮਾਲਸਰ ਹੈ, ਜਿਹਨੇ ਇੱਕ ਸਤਾਰਾਂ ਸਾਲ ਦੀ ਲੜਕੀ ਹੈ, ਜਿਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਜੀ। ਜੀ।
ਜਿਹਦੇ ਵਿੱਚ ਅਸੀਂ ਇੰਸਪੈਕਟਰ ਕੁਲਵਿੰਦਰ ਕੌਰ ਆ ਜਿਹੜੀ police ਲਾਈਨ 'ਚ ਹਾਇਰ ਕਰਕੇ ਨਾਲ ਵੀ ਇਹ ਸੀ ਬਿੰਦਰਪਾਲ ਕੌਰ ਹਸਪੀਟਲ ਪਹੁੰਚੀਆਂ ਤੇ ਉਹਦੀ ਸਿਸਟਰ ਦੀ ਸਟੇਟਮੈਂਟ ਲਈ ਲਵਪ੍ਰੀਤ ਕੌਰ ਪਤਨੀ ਇਕਬਾਲ ਸਿੰਘ ਵਾਸੀ ਗੋਲੇ ਵਾਲਾ, ਉਹਨੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਅਸੀਂ ਆਤਮਾ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਸਮਾਲਸਰ ਦੇ ਖਿਲਾਫ ਤਿੰਨ ਸੌ ਛਿਹੱਤਰ ਤਿੰਨ ਉਲੀ ਪੰਜ ਉਲੀ ਛੇ ਪਾਸ ਦਾ ਮੁਕੱਦਮਾ ਦਰਜ ਕੀਤਾ ਹੈ।
ਜੀ। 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 ਜੀ।
ਮੁਕੱਦਮਾ ਨੰਬਰ ਬਿਆਲੀ ਹੈ, ਦੋਸ਼ੀ ਫਰਾਰ ਹੈ ਜੀ, ਅਰੈਸਟ ਕਰਨ ਲਈ ਰੇਡਾਂ ਕੀਤੀਆਂ ਜਾ ਰਹੀਆਂ।
ਜੀ, ਇਹ ਜਿਹੜਾ ਪਾਸਪੋਰਟ ਹੈ ਸਰ, ਇਹ ਕੁੜੀ ਦੀ ਉਮਰ ਘੱਟ ਸੀਗੀ ਅਠਾਰਾਂ ਸਾਲ?
ਉਮਰ ਦੀ ਕੁੜੀ ਦੀ ਉਮਰ ਸਤਾਰਾਂ ਸਾਲ ਉਮਰ ਸੀਗੀ, ਇਸ ਕਰਕੇ ਲਾਇਆ ਹੈ।
ਜੀ। ਇਹ- ਇਹ- ਇਹ ਜਿਹੜੇ ਬੰਦੇ ਦੀ ਉਮਰ ਕਿੰਨੀ ਸਰ?
ਇਹਦੀ ਉਮਰ ਕਰੀਬ ਪੰਜਾਹ ਸਾਲ ਦੇ ਕਰੀਬ ਹੈ।
ਜੀ, ਤੇ ਔਰ ਗ੍ਰਿਫਤਾਰੀ ਬਾਕੀ ਸਰ?
ਹਾਂ, ਗ੍ਰਿਫਤਾਰੀ ਬਾਕੀ, ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲਦੀ ਕੋਸ਼ਿਸ਼ ਕਰਾਂਗੇ ਵੀ ਅਰੈਸਟ ਕਰਾਂਗੇ।
ਜੀ। ਜੀ, ਧੰਨਵਾਦ।
ਉਹਨਾਂ ਜੀ ਸਾਨੂੰ ਚੌਵੀ ਤਰੀਕ ਨੂੰ ਮੈਡੀਸਿਟੀ ਹਸਪਤਾਲ ਮੋਗਾ ਤੋਂ ਇੱਕ ਰਿਕਾਰਡ ਸ਼ੁਰੂ ਹੋਇਆ ਸ਼ਾਮ ਜੀ ਨੂੰ।
ਜੀ।
ਉਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਵੀ ਇੱਕ ਲੜਕੀ ਹੈ, ਕਲਪਨਾ ਹੈ ਦਾ ਨਾਂ ਹੈ, ਵਾਸੀ ਸਮਾਲਸਰ ਹੈ, ਜਿਹਨੇ ਇੱਕ ਸਤਾਰਾਂ ਸਾਲ ਦੀ ਲੜਕੀ ਹੈ, ਜਿਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਜੀ। ਜੀ।
ਜਿਹਦੇ ਵਿੱਚ ਅਸੀਂ ਇੰਸਪੈਕਟਰ ਕੁਲਵਿੰਦਰ ਕੌਰ ਆ ਜਿਹੜੀ police ਲਾਈਨ 'ਚ ਹਾਇਰ ਕਰਕੇ, ਨਾਲ ਵੀ ਇਹ ਸੀ ਬਿੰਦਰਪਾਲ ਕੌਰ, ਹਸਪੀਟਲ ਪਹੁੰਚੀਆਂ ਤੇ ਉਹਦੀ ਸਿਸਟਰ ਦੀ ਸਟੇਟਮੈਂਟ ਲਈ, ਲਵਪ੍ਰੀਤ ਕੌਰ ਪਤਨੀ ਇਕਬਾਲ ਸਿੰਘ ਵਾਸੀ ਗੋਲੇ ਵਾਲਾ, ਉਹਨੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਅਸੀਂ ਆਤਮਾ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਸਮਾਲਸਰ ਦੇ ਖਿਲਾਫ ਤਿੰਨ ਸੌ ਛਿਹੱਤਰ ਤਿੰਨ ਉਲੀ ਪੰਜ ਉਲੀ ਛੇ ਪਾਸ ਦਾ ਮੁਕੱਦਮਾ ਦਰਜ ਕੀਤਾ ਹੈ।
ਜੀ। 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 ਜੀ।
ਮੁਕੱਦਮਾ ਨੰਬਰ ਬਿਆਲੀ ਹੈ।
ਮਾਨਸਰ ਦੇ ਵਿੱਚ ਕੀ ਮਸਲਾ ਸੀ ਸਰ?
ਉਹਨਾਂ ਜੀ ਸਾਨੂੰ ਚੌਵੀ ਤਰੀਕ ਨੂੰ ਮੈਡੀਸਿਟੀ ਹਸਪਤਾਲ ਮੋਗਾ ਤੋਂ ਇੱਕ ਰਿਕਾਰਡ ਸ਼ੁਰੂ ਹੋਇਆ ਸ਼ਾਮ ਜੀ ਨੂੰ।
ਜੀ।
ਉਹਦੇ ਵਿੱਚ ਸਾਨੂੰ ਇੰਟੀਮੇਸ਼ਨ ਮਿਲੀ ਵੀ ਇੱਕ ਲੜਕੀ ਹੈ, ਕਲਪਨਾ ਹੈ ਦਾ ਨਾਂ ਹੈ, ਵਾਸੀ ਸਮਾਲਸਰ ਹੈ, ਜਿਹਨੇ ਇੱਕ ਸਤਾਰਾਂ ਸਾਲ ਦੀ ਲੜਕੀ ਹੈ, ਜਿਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ।
ਜੀ। ਜੀ। ਜੀ।
ਜਿਹਦੇ ਵਿੱਚ ਅਸੀਂ ਇੰਸਪੈਕਟਰ ਕੁਲਵਿੰਦਰ ਕੌਰ ਆ ਜਿਹੜੀ police ਲਾਈਨ 'ਚ ਹਾਇਰ ਕਰਕੇ, ਨਾਲ ਵੀ ਇਹ ਸੀ ਬਿੰਦਰਪਾਲ ਕੌਰ, ਹਸਪੀਟਲ ਪਹੁੰਚੀਆਂ ਤੇ ਉਹਦੀ ਸਿਸਟਰ ਦੀ ਸਟੇਟਮੈਂਟ ਲਈ, ਲਵਪ੍ਰੀਤ ਕੌਰ ਪਤਨੀ ਇਕਬਾਲ ਸਿੰਘ ਵਾਸੀ ਗੋਲੇ ਵਾਲਾ, ਉਹਨੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਅਸੀਂ ਆਤਮਾ ਸਿੰਘ ਪੁੱਤਰ ਗੁਰਮੇਲ ਸਿੰਘ ਵਾਸੀ ਸਮਾਲਸਰ ਦੇ ਖਿਲਾਫ ਤਿੰਨ ਸੌ ਛਿਹੱਤਰ ਤਿੰਨ ਉਲੀ ਪੰਜ ਉਲੀ ਛੇ ਪਾਸ ਦਾ ਮੁਕੱਦਮਾ ਦਰਜ ਕੀਤਾ ਹੈ।
ਜੀ। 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 ਜੀ।
ਮੁਕੱਦਮਾ ਨੰਬਰ ਬਿਆਲੀ ਹੈ, ਦੋਸ਼ੀ ਫਰਾਰ ਹੈ ਜੀ, ਅਰੈਸਟ ਕਰਨ ਲਈ ਰੇਡਾਂ ਕੀਤੀਆਂ ਜਾ ਰਹੀਆਂ।
ਜੀ, ਇਹ ਜਿਹੜਾ ਪਾਸਪੋਰਟ ਹੈ ਸਰ, ਇਹ ਕੁੜੀ ਦੀ ਉਮਰ ਘੱਟ ਸੀਗੀ ਅਠਾਰਾਂ ਸਾਲ?
ਉਮਰ ਦੀ ਕੁੜੀ ਦੀ ਉਮਰ ਸਤਾਰਾਂ ਸਾਲ ਉਮਰ ਸੀਗੀ, ਇਸ ਕਰਕੇ ਲਾਇਆ ਹੈ।
ਜੀ। ਇਹ- ਇਹ- ਇਹ ਜਿਹੜੇ ਬੰਦੇ ਦੀ ਉਮਰ ਕਿੰਨੀ ਸਰ?
ਇਹਦੀ ਉਮਰ ਕਰੀਬ ਪੰਜਾਹ ਸਾਲ ਦੇ ਕਰੀਬ ਹੈ।
ਜੀ, ਤੇ ਔਰ ਗ੍ਰਿਫਤਾਰੀ ਬਾਕੀ ਸਰ?
ਹਾਂ, ਗ੍ਰਿਫਤਾਰੀ ਬਾਕੀ, ਰੇਡਾਂ ਕੀਤੀਆਂ ਜਾ ਰਹੀਆਂ ਨੇ, ਜਲਦੀ ਕੋਸ਼ਿਸ਼ ਕਰਾਂਗੇ ਵੀ ਅਰੈਸਟ ਕਰਾਂਗੇ।
ਜੀ। ਜੀ, ਧੰਨਵਾਦ।